ਜੈਕਾਰੇ ਜਾਵੇ, ਫਤਿਹ ਪਾਵੇ, ਵੈਰੀ ਨੂੰ ਭਾਜੜ ਪਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਦਿਲ ਖੁਸ਼ ਹੋ ਗਿਆ। ਗਿੱਪੀ ਜੀ ਨੂੰ ਫੇਰ ਕਹਾਂਗੇ ਇਦਾਂ ਦੀਆਂ ਵੱਡੀਆਂ ਵੱਡੀਆਂ ਪਿਕਚਰਾਂ, ਬੜੀ ਚੜ੍ਹਦੀ ਕਲਾ, ਤਾਂ ਬੜੇ ਮਰੇ ਪ੍ਰਸੰਨ ਹੋ ਗਿਆ ਜੀ ਦਿਲ।
ਪੰਜਾਬੀ ਸਿਨੇਮਾ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਪੇਸ਼ ਹੋ ਰਹੀਆਂ ਨੇ।
ਬਹੁਤ ਬਹੁਤ ਸਿਰਾ, ਬਹੁਤ ਸੋਹਣਾ ਸੀ, ਕੋਈ ਦੱਸ ਨਹੀਂ ਸਕਦੇ ਜੀ। ਬਹੁਤ ਖੁਸ਼ੀ ਹੋਈ, ਬੇਹੱਦ ਖੁਸ਼ੀ ਹੋਈ।
ਕਿਵੇਂ ਲੱਗੀ?
ਬਹੁਤ ਵਧੀਆ ਸੀ।
ਕਿਸ ਤਰ੍ਹਾਂ ਲੱਗਾ Gippy Grewal?
ਹਾਂ, ਬਹੁਤ ਵਧੀਆ ਲੱਗਿਆ।
ਕੀ ਕਹਿਣਾ ਚਾਹੋਗੇ, ਫਿਲਮ ਦੇਖ ਕੇ ਆਏ ਹੋ, ਇੱਕ ਸਿੰਘ ਰੂਪ ਦੇ ਵਿੱਚ ਤੁਸੀਂ ਖੁਦ ਸਜੇ ਹੋਏ ਹੋ, ਸਿੰਘਾਂ ਨੂੰ ਦੇਖ ਕੇ ਆਏ ਹੋ?
ਹਾਂ, ਬਹੁਤ ਵਧੀਆ ਲੱਗੀ ਮੈਨੂੰ ਤਾਂ ਫਿਲਮ 'ਚ ਕਿਰਦਾਰ ਜਿਹੜੇ ਕੀਤੇ ਨੇ ਗਿੱਪੀ ਭਾਜੀ ਨੇ ਕੀਤੇ ਨੇਗੇ ਸਾਰੇ, ਘੁੱਗੀ ਭਾਜੀ ਨੇ ਕੀਤੇ, ਬਹੁਤ ਵਧੀਆ ਕਿਰਦਾਰ ਲੱਗੇ ਮੈਨੂੰ ਜੀ। ਮਤਲਬ ਵੀ ਹੋਰ ਵੀ ਹੋਣੀ ਚਾਹੀਦੀਆਂ ਨੇਗੀਆਂ ਇਹੋ ਜਿਹੀਆਂ ਮੂਵੀਆਂ, ਜਿਵੇਂ ਮਸਤਾਨੇ ਵੀ ਆਈ ਆ, ਅਕਾਲ ਆਈ ਆ, ਹੋਰ ਵੀ ਹੋਣੀ ਚਾਹੀਦੀਆਂ ਨੇਗੀਆਂ। ਹਾਂਜੀ।
ਸਿੱਖੀਜ਼ਮ ਨੂੰ ਤੁਸੀਂ ਦੇਖ ਕੇ ਆਏ ਹੋ, ਇੱਕ ਖੁਦ ਆਪਣਾ ਤੁਹਾਡਾ ਪਹਿਰਾਵਾ ਜਿਹੜਾ ਸਿੱਖੀਜ਼ਮ ਵਾਲਾ ਹੈ, ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ ਵੀ ਤੁਹਾਡੇ ਰੂਪਾਂ ਨੂੰ
ਬਹੁਤ ਮਤਲਬ ਜਦੋਂ ਦੇਖੀ ਸੀਗੀ ਰੋਂਗਟੇ ਖੜੇ ਹੋ ਗਏ ਸੀਗੇ ਮੇਰੇ ਤਾਂ ਵੀ ਬਹੁਤ ਐਨ ਮਤਲਬ ਵੀ ਸਹੀ ਸੀਗੀ ਫਿਲਮ ਹੀ, ਮੈਨੂੰ ਸਹੀ ਲੱਗੀ ਬਹੁਤ।
ਕਿੰਨੇ ਨੰਬਰ ਦੇਣਾ ਚਾਹੋਗੇ?
ਕਿੱਦਾਂ?
ਕਿੰਨੇ ਨੰਬਰ ਦੇਣਾ ਚਾਹੋਗੇ?
ਨੰਬਰ ਤਾਂ ਕੋਈ ਨਹੀਂ ਜੁੜਦੇ, 1000 ਤੋਂ 2000 ਤੋਂ ਕੋਈ ਨਹੀਂ ਜੁੜਦਾ ਨੰਬਰ ਹੈਗਾ।
Thank you so much ਜੀ। ਕਿਸ ਤਰ੍ਹਾਂ ਲੱਗੀ ਮੂਵੀ?
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਪੂਰੀ ਵਧੀਆ ਮੂਵੀ ਆਈ ਐਨ। ਅਸੀਂ ਸਾਰਿਆਂ ਨੂੰ ਕਹਿਣਾ ਵੀ ਮੂਵੀ ਦੇਖਣ ਆਓ, ਪੂਰਾ ਆਨੰਦ ਆਊਗਾ। ਜਿਹੜੇ ਮੁੰਡੇ ਨਸ਼ੇ ਕਰਦਾ ਉਹ ਨਸ਼ਿਆਂ ਤੋਂ ਵੀ ਜਾਣਗੇ। ਇੱਕ ਇਹਦਾ ਵੱਖਰਾ ਹੀ ਨਸ਼ਾ ਮੂਵੀ ਦਾ, ਜਾਂ ਤੁਸੀਂ ਦੇਖੋਗੇ ਤੁਹਾਡਾ ਖੂਨ ਐਟੋਮੈਟਿਕ ਹੀ ਗਰਮ ਹੋਊਗਾ। ਬਹੁਤ ਬੜਾ ਆਨੰਦ ਆਇਆ, ਆਨੰਦ ਆ ਗਿਆ ਪੂਰਾ ਐਨ। ਪੂਰੀ ਟੌਪ ਦੀ ਮੂਵੀ ਹੈ ਜੀ, ਪੂਰਾ ਆਨੰਦ ਆਊਗਾ।
ਸੋ ਮੈਮ, ਫਿਲਮ ਦੇਖ ਕੇ ਆਏ ਹੋ ਅਕਾਲ, ਕਿਸ ਤਰ੍ਹਾਂ ਲੱਗ ਰਿਹਾ? ਤੁਸੀਂ ਇੱਕ ਖੁਦ ਸਿੰਘਣੀ ਦੇ ਰੂਪ ਵਿੱਚ ਸਜੇ ਹੋਏ ਹੋ, ਨਿਮਰਤ ਖਹਿਰਾ ਨੂੰ ਦੇਖਿਆ, ਕਿਸ ਤਰ੍ਹਾਂ ਦਾ ਕਿਰਦਾਰ ਲੱਗਾ ਉਹਨਾਂ ਦਾ ਜੋ ਉਹਨਾਂ ਨੇ ਨਿਭਾਇਆ ਹੈ?
ਜੀ, ਸਿੰਘਣੀ ਦਾ ਕਿਰਦਾਰ ਤਾਂ ਸ਼ਬਦਾਂ ਦੇ ਵਿੱਚ ਬਿਆਨ ਵੀ ਨਹੀਂ ਕਰ ਸਕਦੇ, ਠੀਕ ਹੈ ਜੀ। ਜੇ ਕਰਨ ਆਈਏ ਅੱਜ ਦੇ ਸਮੇਂ ਦੇ ਵਿੱਚ, ਕੋਈ ਪੁਰਾਤਨ ਜਿਹੜੀਆਂ ਬੀਬੀਆਂ ਸੀਗੀਆਂ, ਉਹਨਾਂ ਨੇ ਲੰਗਰ ਸਮੇਂ ਲੰਗਰ ਵੀ ਬਣਾਇਆ ਅਤੇ ਉਹ ਲੰਗਰ ਛੱਡ ਕੇ ਜੇ ਜੰਗ ਦੇ ਮੈਦਾਨ 'ਚ ਜਾਣਾ ਪਿਆ ਤਾਂ ਜਾ ਕੇ ਸ਼ਮਸ਼ੀਰਾਂ ਵੀ ਚੱਕੀਆਂ ਨੇ। ਉਹ ਕਿਰਦਾਰ ਸਿੱਖ ਬੀਬੀਆਂ ਦਾ ਇਤਿਹਾਸ ਵਿੱਚ ਰਿਹਾ ਅਤੇ ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ 'ਤੇ, ਇੰਸਟਾ 'ਤੇ, ਰੀਲਾਂ 'ਤੇ ਸਿਰਫ ਨੱਚਦਿਆਂ ਦੇਖ ਰਹੇ ਹਾਂ ਆਪਣੇ ਯੂਥ ਨੂੰ, ਮਗਰ ਜਦੋਂ ਤਲਵਾਰ ਚੱਕ ਕੇ ਨੱਚਣਾ ਪੈ ਜੇ ਨਾ, ਫਿਰ ਪਤਾ ਲੱਗੂਗਾ ਕਿ ਅਸਲ ਦੇ ਵਿੱਚ ਸਾਡਾ ਹੈ ਕੀ ਸੀਗਾ।
ਸੋ ਫਿਲਮ ਦੇਖੀ ਹੈ ਅਕਾਲ, ਸਿੱਖੀਜ਼ਮ ਨੂੰ ਪ੍ਰਮੋਟ ਕਰ ਰਹੀ ਹੈ, ਸਿੱਖੀਜ਼ਮ ਨੂੰ ਦਿਖਾ ਰਹੀ ਆ, ਓਵਰਆਲ ਫਿਲਮ ਨੂੰ ਕਿਵੇਂ ਦੇਖਦੇ ਹੋ?
ਓਵਰਆਲ ਫਿਲਮ ਬਹੁਤ ਵਧੀਆ ਸੀਗਾ, ਨਿਰਦੇਸ਼ਨ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਆ। ਸਾਰੇ ਕਿਰਦਾਰ ਜਿੰਨੇ ਵੀ ਨੇ, ਉਹਨਾਂ ਨੇ ਐਕਟਿੰਗ ਵੀ ਬਾਖੂਬੀ ਕੀਤੀ ਹੈ, ਬਹੁਤ ਸੋਹਣੇ ਤਰੀਕੇ ਨਾਲ ਨਿਭਾਇਆ। ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਕਿ ਕੋਈ ਵੀ ਸੈਂਟੀਮੈਂਟ ਜਿਹੜੇ ਆ ਉਹ ਹਰਟ ਨਾ ਹੋਣ, ਕਿਉਂਕਿ ਬਹੁਤ ਜਦੋਂ ਆਪਾਂ ਰਿਲੀਜੀਅਸ ਪ੍ਰੋਜੈਕਟ ਬਣਾਉਂਦੇ ਹਾਂ ਤਾਂ ਇੱਕ ਸੈਂਸਟਿਵ ਜਿਹੀ ਚੀਜ਼ ਹੋ ਜਾਂਦੀ ਹੈ ਕਿ ਭਾਵਨਾਵਾਂ ਹਰਟ ਨਾ ਹੋਣ। ਬਾਕੀ ਅਕਾਲ ਜਿਹੜਾ ਇਹਨਾਂ ਨੇ ਟਾਈਟਲ ਰੱਖਿਆ ਨਾ, ਇਹ ਆਪਣੇ ਆਪ ਵਿੱਚ ਇੱਕ ਸੱਚ ਹੈ, ਸੱਤ ਹੈ, ਠੀਕ ਹੈ। ਕਾਲ ਸੁਣਿਆ ਹੋਣਾ ਆਪਾਂ, ਕਾਲ ਦਾ ਮਤਲਬ ਮੌਤ, ਮਰਨਾ, ਉਹ ਵੀ ਇੱਕ ਦੁਨੀਆ ਦਾ ਸੱਚ ਹੈ। ਕਾਲ ਦੇ ਕਰਕੇ ਸਾਰੀ ਸ੍ਰਿਸ਼ਟੀ ਚੱਲ ਰਹੀ, ਮਗਰ ਉਹ ਕਾਲ ਹੈ ਜਿਹੜਾ ਨਾ, ਉਹਦੇ ਉੱਪਰ ਵੀ ਹੈ ਇੱਕ ਅਕਾਲ, ਅਤੇ ਜਿਹਨੂੰ ਕਹਿੰਦੇ ਅਕਾਲ ਪੁਰਖ। ਅਤੇ ਆਪਾਂ ਨੂੰ ਅਕਾਲ ਪੁਰਖ ਦੀ ਫੌਜ ਤਾਂ ਹੀ ਕਿਹਾ ਜਾਂਦਾ ਹੈ ਕਿਉਂਕਿ ਆਪਾਂ ਇਹ ਜਿਉਣ ਅਤੇ ਮਰਨ ਦੇ ਗੇੜ ਤੋਂ ਬਾਹਰ ਹਾਂ।
Thank you so much ਜੀ। ਅੱਛਾ ਜੀ, ਕਿਸ ਤਰ੍ਹਾਂ ਲੱਗੀ ਮੂਵੀ? ਤੁਸੀਂ ਫਿਲਮ ਦੇਖ ਕੇ ਆਏ ਹੋ, ਸਿੱਖੀ ਨੂੰ ਦਿਖਾ ਰਹੀ ਆ, ਤੁਹਾਨੂੰ ਰਿਪਰੈਜ਼ੈਂਟ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜਗਤ ਬਾਬਾ ਕੁਲਵਿੰਦਰ ਸਿੰਘ, ਉਹਨਾਂ ਦੇ ਸਿੰਘ ਆ ਤੇ ਚੜ੍ਹਦੀ ਕਲਾ 'ਚ ਆ ਕਿ ਜਿਹੜੇ ਸਾਡੇ ਦਿਲਾਂ ਨੂੰ ਛੂਹ ਚੁੱਕੀ ਆ ਫਿਲਮ, ਬਹੁਤ ਵਧੀਆ ਚੜ੍ਹਦੀ ਕਲਾ ਆ। ਜਿੱਦਾਂ ਮਸਤਾਨੇ ਫਿਲਮ ਹੀ ਉੱਦਾਂ ਇਹ ਆ, ਤੇ ਅਸੀਂ ਇਹ ਫਿਲਮ ਨੂੰ ਪ੍ਰਮੋਟ ਕਰੀਏ, ਜਿਹੜੇ ਵੀਰਾਂ ਨੇ ਬਣਾਈ ਆ ਉਹਨਾਂ ਦਾ ਸਾਥ ਦਈਏ। ਕੋਈ ਵੇਖੋ, ਕਈ ਬੰਦੇ ਬਹੁਤ ਪਿੱਛੇ ਜੇ ਮਤਲਬ ਫੈਲਣ ਦੀ ਕਿ ਇਹ ਫਿਲਮ ਇੱਦਾਂ ਚੰਗੀ ਨਹੀਂ ਆ, ਮਗਰ ਇਹ ਘਰ ਪਰਿਵਾਰ ਦੇ ਵਿੱਚ ਵੇਖਣ ਵਾਲੀ ਫਿਲਮ ਆ। ਤੁਸੀਂ ਉਹ ਚੀਜ਼ ਨੂੰ ਪ੍ਰਮੋਟ ਕਰਦੇ ਹੋ, ਗੰਦ ਨੂੰ ਪ੍ਰਮੋਟ ਕਰਦੇ ਹੋ ਕਈ ਬੰਦੇ, ਮਗਰ ਅਸੀਂ ਹੁਣ ਜਿਹੜੇ ਜਿਹੜੇ ਬੰਦਿਆਂ ਨੇ ਇੰਨੀ ਵਧੀਆ ਬਣਾਈ, ਘਰ ਪਰਿਵਾਰ ਵਿੱਚ ਵੇਖਣ ਵਾਸਤੇ ਬਣਾਈ, ਪੂਰੇ ਭਾਰਤ ਵਰਗ 'ਚ ਆਪਣੇ ਪਰਿਵਾਰ ਵਿੱਚ ਬਹਿ ਕੇ ਕਿਤੇ ਵੀ ਵੇਖ ਸਕਦੇ ਹੋ। ਜੇ ਅਸੀਂ ਇਹ ਚੀਜ਼ਾਂ ਨੂੰ ਨਾ ਨਾ ਪ੍ਰਮੋਟ ਕੀਤਾ ਤੇ ਫਿਰ ਸਾਡੇ ਕੋਈ ਮਤਲਬ ਦੂਜਿਆਂ ਦੇ ਅੰਤਰ ਨਹੀਂ ਆ। ਤੇ ਅਸੀਂ ਆਪਣੀ ਸਿੱਖੀ ਨੂੰ ਪ੍ਰਮੋਟ ਕਰਨਾ। ਹੁਣ ਵੇਖੋ, ਤੁਹਾਨੂੰ ਪਤਾ ਕਈ ਲੋਕ ਸਿੱਖੀ ਤੋਂ ਕਈ ਟੁੱਟਣ ਦੇ ਆ, ਤੇ ਮਸਤਾਨੇ ਫਿਲਮ ਦੇ ਵਿੱਚ ਵੀ ਤੁਸੀਂ ਵੇਖਿਆ ਆ, ਉਹਨੂੰ ਵੇਖ ਕੇ ਕਈ ਸਿੰਘ ਸਜਦੇ ਆ ਤੇ ਸਿੱਖੀ ਦੀ ਲਾਈਨ ਦੇ ਵਿੱਚ ਆਉਂਦੇ ਆ। ਤੇ ਜੇ ਅਸੀਂ ਹੁਣ ਇਹ ਫਿਲਮਾਂ ਨੂੰ ਪ੍ਰਮੋਟ ਕਰਾਂਗੇ ਨਾ, ਆਪਣਾ ਕਿਸੇ ਤਰ੍ਹਾਂ ਇਤਿਹਾਸ ਬਾਹਰ ਆਉਂਦਾ ਆ, ਨਹੀਂ ਤੇ ਤੁਹਾਨੂੰ ਪਤਾ ਕਿਹੜਾ ਬੱਚਿਆਂ ਨੂੰ ਆਪਣੇ ਘਰ ਦੇ ਇਤਿਹਾਸ ਦਾ ਪਤਾ, ਕਿਸੇ ਨੂੰ ਨਹੀਂ ਪਤਾ। ਹੁਣ ਇਹ ਚੀਜ਼ਾਂ ਤੋਂ ਤਾਂ ਇਹ ਵੀ ਰਾਹ ਰਹਿ ਗਏ ਆ। ਤੇ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਵੱਧ ਤੋਂ ਵੱਧ ਇਹ ਦਲਜੀਤ ਭਾਜੀ ਦਾ ਤੇ ਜਿਹੜੇ ਆਪਣੇ ਜਿਹੜੇ ਵੀਰ ਇਹਦੇ ਵਿੱਚ ਹੈ ਆ, ਉਹਨਾਂ ਦਾ ਸਾਥ ਦਿਓ ਤੇ ਅਸੀਂ ਸਪੋਰਟ ਕਰੀਏ ਕਿ ਇਹ ਇਹਨਾਂ ਨੂੰ ਹੋਰ ਅੱਗੇ ਲੈ ਕੇ ਜਾਈਏ, ਇੱਥੋਂ ਤੱਕ ਨਾ ਲੈ ਕੇ ਜਾਈਏ, ਇਹ ਬਾਹਰ ਤੱਕ ਫਿਲਮਾਂ ਪ੍ਰਮੋਟ ਹੋਣ ਤੇ ਇਹਨਾਂ ਦਾ ਸਾਥ ਦਈਏ। ਇਹਨਾਂ ਦੇ ਨਾਲ ਹੀ ਸਾਡੀ ਮਤਲਬ ਖੁਸ਼ੀ ਹੋਣੀ ਹੈ ਤੇ ਇਹਨਾਂ ਦੀ ਚੜ੍ਹਦੀ ਕਲਾ ਹੋਊ ਤੇ ਸਾਡੀ ਚੜ੍ਹਦੀ ਕਲਾ ਹੋਣੀ ਆ।
ਇੱਕ ਵਾਰੀ ਜੈਕਾਰਾ ਜ਼ਰੂਰ ਲਗਾ ਲਓ।
ਜੈਕਾਰੇ ਜਾਵੇ, ਫਤਿਹ ਪਾਵੇ, ਵੈਰੀ ਨੂੰ ਭਾਜੜ ਪਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।